ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾਸਰੀ ਮਹੱਲਾ ਪਹਿਲਾ ਜੀਉ ਤਪਤ ਹੈ ਬਾਰੋ ਬਾਰ ਤਪ ਤਪ ਖਪੈ ਬਹੁਤ ਬੇਕਾਰ ਜੈ ਤਨ ਬਾਣੀ ਵਿਸਰ ਜਾਏ ਜਿਉ ਪੱਕਾ ਰੋਗੀ ਜੈ ਤਨ ਬਾਣੀ ਵਿਸਰ ਜਾਏ ਜੋ ਪੱਕਾ ਰੁਕੀ ਬੇਰਲਾਏ ਬਹੁਤਾ ਬੁਲਣ ਚਖਣ ਹੋਏ ਵੇਣ ਬੋਲੇ ਜਾਣਾ ਸਭ ਸੋਏ ਰਹੋ ਜਿਨ ਕਰ ਕੀਤੇ ਅੱਖੀ ਨਕ ਜਿਨ ਜਿਨ ਜੇਨ ਮਨ ਰੱਖਿਆ ਅਗਨੀ ਪਾਏ ਵਜੇ ਪਵਣਾ ਅਖੇ ਸਭ ਜਾਏ ਜੇ ਤ ਮੁਹ ਪਰਿਛੋ ਆਦ ਸਭ ਕਾਲਖ ਦਗ ਦਾਗ ਦਾਗ ਦੋਸ ਮਨ ਚਦਿਆ ਲਾਏ ਦਰਦ ਹੈ ਬੈਸ ਨਾਹੀ ਜਾਏ ਮਿਲੈ ਆਖਣ ਤੇਰਾ ਨਾਮ ਜਿਤ ਲਭ ਤਰਨਾ ਹੋਰ ਨਹੀਂ ਥਾਓ ਜੇ ਕੋ ਡੁੱਬ ਫਿਰ ਹੋਵੇ ਸਾਰ ਨਾਨਕ ਸਚ ਸਰਬਦਾ ਤਾਰ ਕਰਮ ਓਮ ਜੇ ਕੋ ਡੂਬੇ ਫਿਰ ਹੋਵੇ ਸਾਰੋ ਨਾਲ ਕੋ ਸੱਚ ਸਰਬ ਦਾ ਤਾਰ ਵਾਹਿਗੁਰੂ ਜੀ ਕਾ ਖਾਲਸਾ